ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗੇ ਸਾਖੀ 78ਵੀਂ ਚੱਲੀ ਗੁਰੂ ਸੱਚਾ ਪਾਤਸ਼ਾਹ ਕਲਗੀਧਰ ਪੰਥ ਕਾ ਵਾਲੀ ਪੁੰਨੇ ਸਤਾਰੇ ਵਿਖੇ ਬੜਾ ਭਾਰੀ ਦੀਵਾਨ ਲਗਾਇਆ ਹੁਕਮ ਦਿੱਤਾ ਸਿੱਖੋ ਤੋਸ਼ੇ ਖਾਨੀਏ ਸੁਖਾ ਸਿੰਘ ਨੂੰ ਝਟਪਟ ਬੁਲਾਓ ਅਰਦਾਸ ਲਿਖੇ ਮਾਝੇ ਵਿਖੇ ਸਾਵਣ ਸਿੰਘ ਜਤੀ ਤੇ ਲੱਖਾ ਸਿੰਘ ਖਵਾਲੀ ਵਾਲੇ ਪਾਸ कबीरा हमरा को नहीं हम किसी हु के नाही जिने ये रचन रचाया तिसी माही समाय एकोमकार सतनाम लिखतम श्री गुरु गोविंद सिंह जी सोडी पातशाह पातशाह दसवीं जोग भाई लखा सिंह सिंह खालसा जोग खुशी बाचनी गुरु आप प्रसन्न है अकाल पुरख तुहाडे तो पर प्रसन्न रहे खालसा तुसी आ करके ਇਥੇ ਸੰਗਤਾਂ ਦੇ ਦਰਸ਼ਨ ਕਰੋ ਮਨੁੱਖਾ ਦੇ ਕਾ ਉਧਾਰ ਆਏ ਕੇ ਕਰੋ ਦਸਵੰਦ ਭੇਜੋ ਸਿੱਖਾਂ ਦੀ ਮਦਦ ਰੱਖੋ ਧੁਰਕ ਸੰਘਾਰ ਸੰਤ ਉਪਾਰਨੇ ਭੇਜੀ ਹਾਤ ਬਚਿੱਤਰ ਸਿੰਘ ਬਹੁ ਰੂਪੀਏ ਕੇ 1760 ਲਿਖੀ ਵਿਸਾਖੋ ਦਿਨ 15 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਚਨੀ ਸਰਵਤ ਖਾਲਸੇ ਯੋਗ ਲਿਖੀ ਪਾਈ ਸੁਖਾ ਸਿੰਘ ਤੋਸੇ ਖਾਨੀਏ ਨੇ ਇੱਕ ਸਿੱਖ ਬੇਨਤੀ ਕਰੀ ਜੀ ਸੱਚੇ ਪਾਤਸ਼ਾਹ ਮੈਂ ਗਰੀਬ ਜੱਟ ਸਿੱਖ ਹਾਂ ਮੇਰੀ ਖੇਤੀ ਨਹੀਂ ਲੱਗਦੀ ਮਾਲ ਵਿਨਸ ਜਾਂਦਾ ਹੈ ਸਿੱਖਾਂ ਖੂਦ ਦੇ ਹਲਟ ਚਲਾਣੇ ਵਾਲੇ ਥਾਂ ਪਿੱਪਲ ਬੋਰਡ ਲਗਾ ਕੇ ਰੱਖਿਆ ਕਰ ਅੰਨ ਧੰਨ ਬਹੁਤ ਹੋਵੇਗਾ हे ਸਿੱਖੋ ਬੈਲੋ ਕੋ ਮਾਰਿਆ ਨਹੀਂ ਕਰੋ ਭੁੱਖੇ ਰੱਖ ਕੇ ਜੋਤਿਆ ਨਾ ਕਰੋ ਪਸ਼ੂ ਜੋ ਹੁੰਦਾ ਹੈ ਉਸਦੀ ਜਾਨ ਬੜੀ ਔਖੀ ਨਿਕਲਦੀ ਹੈ ਔਰ ਪਸ਼ੂ ਮੂੰਹ ਤੇ ਬੋਲ ਨਹੀਂ ਸਕਦਾ ਇਨਕੋ ਖੇਤੀ ਖਾਣੇ ਕੇ ਸਬਬੂ ਵੀ ਨਾ ਮਾਰੋ ਪਸ਼ੂ ਪਰ ਰਹਿਮ ਕਰਨਾ ਚਾਹੀਏ ਸ਼ਬਦ ਨਰੂ ਮਰੈ ਨਰੂ ਕਾਮੇ ਨਾ ਆਵੇ ਪਸ਼ੂ ਮਰੈ ਦਸ ਕਾਜ ਸਵਾਰੈ ਮਨੁੱਖਾਂ ਕਾਂਸੋ ਰਸ਼ਪਾਲ ਹੈ ਪਸ਼ੂ ਕਾ ਰਸ਼ਪਾਲ ਕੋਈ ਨਹੀਂ ਹੋਤਾ ਔਰ ਗ੍ਰੈਸਟੀ ਨੂੰ ਚਾਹੀਏ ਬੁੱਧਵਾਰ ਸਿੰਘਾਂ ਦੇ ਕੇਸੀ ਇਸ਼ਨਾਨ ਤੁਸੀਂ ਕਰਾਓ ਬੈਲ ਗਊ ਮੱਝ ਦੀ ਹੋਰ ਪਸ਼ੂ ਦੀ ਔਰ ਬਿਰਤ ਦੀ ਧੁੱਪ ਛਾਂ ਪਾਲੇ ਦੀ ਪਾਣੀ ਦੀ ਨੀਰੇ ਦੀ ਟਹਿਲ ਰੱਖੋ ਤੁਸੀਂ ਜੱਟ ਸਦਾ ਕਰੋਧਵਾਨ ਰਹਿੰਦੇ ਹੋ ਤਾਂ ਵੀ ਤੁਸੀਂ ਜਿਗਰਾ ਤੇ ਧੀਰਜ ਹੀ ਰੱਖਣਾ ਕਿਸੇ ਨਾਲ ਲੜ ਕੇ ਮਰਨਾ ਅੱਛਾ ਨਹੀਂ ਖੀਮਾਂ ਜਾਨ ਦੀ ਰੱਛਿਆ ਹੈ ਨੀਰਾ ਰੱਸਾ ਖੁਰਪਾ ਕਹੀ ਲੋਹਾ ਇਹਨਾਂ ਦੀ ਕਦੇ ਚੋਰੀ ਨਹੀਂ ਕਰਨੀ ਸਿੱਖੋ ਉਹ ਧਨ ਹੈ ਜੋ ਆਪਣੀ ਕਮਾਈ ਕਰਕੇ ਗਰੀਬ ਭੁੱਖੇ ਨੰਗੇ ਨਾਲ ਵੰਡ ਖਾਂਦੇ ਹਨ ਇਤਨੇ ਯੋਗਾ ਨਾ ਹੋਵੇ ਤਾਂ ਆਪਣੇ ਨਿਰਭਾ ਕਰ ਖਾਵੇ ਪਾਪਾਂ ਤੋਂ ਜ਼ਰੂਰ ਬਚੇ ਕਾਸ ਕੀ ਤੁਛ ਚੋਰੀ ਸੇ ਧਰਮ ਹਾਰਨਾ ਦੋਸ਼ ਹੈ ਚੋਰੀ ਯਾਰੀ ਮਿੱਥਿਆ ਔਰ ਸਿੱਖ ਸਿੰਘ ਕੀ ਇੱਛਿਆ ਇੱਕ ਸਿੱਖ ਹੱਥ ਜੋੜ ਚਰਨੋਂ ਪਰ ਸਿਰ ਰੱਖ ਬੇਨਤੀ ਕਰੀ ਹੇ ਗੁਰੂਆ ਸਿਰਫ ਗੁਰੂ ਤੇਰੇ ਨਾਮ ਦੀ ਸਭ ਕਰਾਮਾਤ ਹੈ ਹੇ ਗੁਰੂ ਜੀ ਮੈਂ ਪ੍ਰਥਕ ਦੇਖਿਆ ਹੈ ਜੀ ਮੇਰੇ ਪਾਸ 200 ਰੁਪਿਆ ਦਸਵੰਦ ਦਾ ਸੀ ਮੈਂ ਇੱਕ ਪਿੰਡ ਸਿੱਕਾ ਦੇ ਅਸਥਾਨ ਗਿਆ ਔਰ ਕਿਹਾ ਹੇ ਪਾਈ ਸਿੱਖਾ ਇਹ ਗੁਰੂ ਦਾ ਪਦਾਰਥ ਹੈ ਤੂੰ ਸੰਭਾਲ ਕੇ ਰੱਖ ਛੱਡ ਮੈਂ ਤੇ ਇਥੋਂ ਤੁਰਦੀ 베ਰੀ ਲੈ ਲਮਾਂਗਾ ਤਾਂ ਉਸ ਕਿਹਾ ਕਿ ਹੇ ਸਿੱਖਾ ਗੁਰੂ ਕੇ ਪੈਸੇ ਕੋ ਹੱਥ ਨਹੀਂ ਲਗਾਉਣਾ ਜਦ ਮੈਂ ਆਰਤੀ ਸੋਹਿਲਾ ਪੜ ਕੇ ਸੁੱਤਾ ਤਾਂ ਉਸ ਘਰ ਵਾਲੇ ਚੂੜਿਆਂ ਨਾਲ SLA ਪੱਕੀ ਠਹਿرائی ਕਿ ਮੇਰੇ ਘਰ ਵਿਖੇ ਅਜ ਇੱਕ ਰਾਹੀ ਹੈ ਮੈਂ ਉਸ ਨੂੰ ਵੱਡੀ ਰਾਤ ਤੇ ਹੋਰ ਹੀ ਤੁਰਾਂਗਾ ਤੂੰ ਸਾ ਉਸ ਨੂੰ ਰਾਹ ਵਿੱਚ ਜਾ ਕੇ ਪਕੜ ਲੈਣਾ ਔਰ ਮਾਰ ਦੇਣਾ ਪਦਾਰਥ ਨੂੰ ਵੰਡ ਲਵਾਂਗੇ ਤਾਂ ਸਿੱਖ ਨੇ ਅੱਧੀ ਰਾਤ ਤੇ ਹੀ ਮੈਨੂੰ ਉਠਾ ਕੇ ਘਰੋਂ ਟੋਰ ਦਿੱਤਾ ਮੈਂ ਉਸ ਸਿੱਖ ਨੂੰ ਉਤਾਰਮਚਾਲਾ ਵਿੱਚ ਆ ਕੇ ਠਹਿਰ ਗਿਆ ਔਰ ਜਬਜੀ ਸਾਹਿਬ ਜੀ ਦੇ ਪੰਜ ਪਾਠ ਕੀਤੇ ਉਹ ਸਿੱਖ ਨੇ ਤੁਰੰਤ ਹੀ ਆਪਣੇ ਬੇਟੇ ਨੂੰ ਭੇਜਿਆ ਕਿ ਭਾਈ ਉਹਨਾਂ ਚੂੜਿਆਂ ਤੋਂ ਆਪਣੇ ਹਿੱਸੇ ਦਾ ਪਦਾਰਥ ਵੰਡ ਕਰਕੇ ਲੈ ਆਓ ਚੂੜਿਆਂ ਨੇ ਉਸ ਨੂੰ ਆਉਂਦਿਆਂ ਸਾਰ ਹੀ ਮਾਰ ਸਿੱਟਿਆ ਔਰ ਗੁਰੂ ਜੀ ਮੈਂ ਬਚ ਰਿਹਾ ਬਚਨ ਹੋਇਆ ਸਿੱਖੋ ਪਾਪੀ ਕਰਮ ਕਮਾਵਦੇ ਕਰਦੇ ਹਾਈ ਹਾਈ ਨਾਨਕ ਜਿਉ ਮਥਨੇ ਮਧਾਨੀਆਂ ਤੇਉ ਮਥੇ ਤਰਮਰਾਏ ਸਿੱਖੋ ਦਗਾ ਨਹੀਂ ਕਰਨਾ ਇੱਕ ਸਿੱਖ ਅਰਜ ਕਰੀ ਗੁਰੂ ਸੱਚੇ ਪਾਤਸ਼ਾਹ ਜੀ 500 ਰੁਪਏ ਦਾ ਕੜਾ ਪ੍ਰਸ਼ਾਦ ਲੰਗਰ ਵਿਖੇ ਤਿਆਰ ਕਰਾਓ ਔਰ 500 ਅਰਦਾਸ ਕਰਾ ਕੇ ਮੱਥਾ ਟੇਕਿਆ ਗੁਰੂ ਜੀ ਖੁਸ਼ੀ ਕਰਦੇ ਪਏ ਸਿੱਖਾ ਨਿਹਾਲ ਸਿੱਖਾ ਜਿੱਥੇ ਤੂੰ ਯਾਦ ਕਰਦਾ ਸੈ ਅਸੀਂ ਤੇਰੀ ਰੱਛਾ ਉੱਤੇ ਹੀ ਕਰਦੇ ਰਹੇ ਹਾਂ ਨਿਹਾਲ ਹੋ ਨਿਹਾਲ ਸਿੱਖੋ ਜਪਜੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਤੋਂ ਪਰੇ ਹੋਰ ਕੋਈ ਪ੍ਰਯੋਗ ਤੁਸਾਂ ਨਹੀਂ ਕਰਨਾ ਨਰੇਣੀ ਬਲ ਆਦਿਕ ਕਿਸੇ ਪੰਡੇ ਦੇ ਧੋਖੇ ਵਿੱਚ ਆ ਕੇ ਨਹੀਂ ਕਰਵਾਉਣਾ ਸਿੱਖ ਹੱਥ ਜੋੜ ਅਰਜ ਕਰੀ ਗੁਰੂ ਜੀ ਤੁਸੀਂ ਦੀਨ ਦਿਆਲ ਹੋ ਜੀ ਜੋ ਮੇਰੇ ਸਾਥ ਵਰਤੀ ਹੈ ਸੁਣ ਲਓ ਜੀ ਮੈਂ ਭੈਣ ਦੇ ਘਰ ਰਿਹਾ ਸਾਂ ਰੁਪਏ ਦੇਖ ਕੇ ਉਹਨਾਂ ਮੇਰੀ ਰੋਟੀ ਵਿੱਚ ਸੰਖਿਆ ਪਾ ਦਿੱਤਾ ਮੈਂ ਇੱਕ ਰੋਟੀ ਕੁੱਤੇ ਨੂੰ ਪਾਈ ਉਹ ਤਾਂ ਖਾਂਦੇ ਸਾਰ ਹੀ ਮਰ ਗਿਆ ਭਣੀਵੇਂ ਆਖਿਆ ਮੇਰੀ ਮਾਂ ਤੈਨੂੰ ਮਾਰੇਗੀ ਰਾਤ ਖੰਡ ਚਾਵਲਾਂ ਦੀ ਥਾਲੀ ਵਿੱਚ ਜ਼ਹਿਰ ਪਾ ਦਿੱਤਾ ਮਾਮਾ ਭਣੀਮਾ ਖਾਣ ਲੱਗੇ ਤਾਂ ਉਹ ਥਾਲੀ ਚੁੱਕ ਲਈ ਬਹਾਨੇ ਸਹਿ ਹੋਰ ਥਾਲੀ ਦਿੱਤੀ ਸੋ ਖਾਦ ਦੀ ਭੈਣ ਨੇ ਜਾ ਕੇ ਟੋਕਾ ਲਵਾ ਕੇ ਲਿਆਂਦਾ ਮੈਂ ਆਪਣੀ ਮੰਜੀ ਨੂੰ ਛੋੜ ਕਰ ਪਣੇ ਇਮੇ ਦੀ ਮੰਜੀ ਉੱਤੇ ਸੋ ਰਿਹਾ ਭਨੇਵਾ ਮੇਰੀ ਮੰਜੀ ਤੇ ਸੁੱਤਾ ਕੇ ਪੁੱਤ ਜਾਣ ਕੇ ਨਾ ਮਾਰੇਗੀ ਪਰ ਉਸ ਖੂਨਣ ਨੇ ਆਉਂਦੇ ਸਾਰ ਟੋਕਾ ਮਾਰ ਪੁੱਤ ਦਾ ਸਿਰ ਜੁਦਾ ਕਰ ਦਿੱਤਾ ਪੁੱਤ ਮਰ ਗਿਆ ਮੈਂ ਬਾਚ ਰਹਾ ਰਾਜੇ ਉਸ ਕੋ ਲੋਹੇ ਦੀ ਸੂਤਨੀ ਪਾ ਕੇ ਸਾਰੇ ਦੇਸ਼ ਦੇ ਵਿੱਚ ਫੇਰਾਈ ਔਰ ਉਸ ਨੂੰ ਡਾਡਾ ਰੋਲ ਕੇ ਮਾਰਿਆ ਬਚਨ ਹੋਇਆ ਜਿੱਥੇ ਭ੍ਰਮ ਹੋਵੇ 헤 ਸਿੱਖੋ ਉੱਥੇ ਇੱਕ ਘੜੀ ਭਰ ਵੀ ਰਹਿਣਾ ਫਲਾ ਨਹੀਂ ਹੈ ਕਿਉਂਕਿ ਪਾਪੀ ਨੂੰ ਪਾਪ ਹੀ ਪਿਆਰਾ ਹੈ ਦੁਹਰਾ ਇਸ ਪ੍ਰਕਾਰ ਗੁਰਦੇਵ ਕਹੇ ਸਾਖੀ ਦੇ ਲਿਖਾਈ ਵਾਹਿਗੁਰੂ ਜੀ ਕੀ ਫਤਿਹ ਸਭ ਨੂੰ ਲਈ ਬੁਲਾਈ ਚਉਪਈ ਸਾਖੀ ਕੋ ਗੁਰੂ ਭੋਗ ਸੋ ਪਾਇਓ ਸੰਗਤ ਪੁਨ ਉਪਦੇਸ਼ ਕਮਾਇਓ ਤਨ ਤਨ ਗੁਰੂ ਸਭਨੇ ਪਾਖਿਓ ਹੇ ਸਤਗੁਰੂ 함ਰੀ ਪਥੇ ਰਾਖਿਓ ਦੁਹਰਾ ਸੰਗਤ ਕੀ ਸੁਣ ਅਰਜ ਕੋ ਜਾਨੀ ਗਰਜ ਮਹਾਨ ਪਾਈ ਮਰਜ ਸਿੱਖਨ ਗੁਰੂ ਬੋਲੇ ਰਿੱਧ ਮੁਛਠਾਨ ਸ਼ਲੋਕ ਸ਼੍ਰੀ ਮੁਖਵਾਗ ਪਤੇ ਰਾਖੀ ਗੁਰੇ ਪਾਰ ਬ੍ਰਹਮ ਤਜੇ ਪਰਪੰਚ ਮੋਹ ਵਿਕਾਰ ਨਾਨਕ ਸੋ ਆਰਾਦੀਏ ਅੰਤ ਨ ਪਾਰ ਵਾਰ ਆਗੇ ਸਾਖੀ 79ਵੀਂ ਚੱਲੀ ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਇਮਬਲੀ ਵਿਖੇ ਦੀਵਾਨ ਲਗਾਇਆ ਔਰ ਇਹ ਸ਼ਬਦ ਉਚਾਰਿਆ ਇੱਕ ਲੱਖ ਪੁੱਤ ਸਵਾ ਲੱਖ ਨਾਤੀ ਤਿਹ ਰਾਵਣ ਕਰਦਿਆ ਨਾ ਬਾਤੀ ਭਾਈ ਮੋਹਰ ਸਿੰਘ ਭੰਡਾਰੀ ਨੇ ਹੱਥ ਜੋੜ ਬੇਨਤੀ ਕਰੀ ਹੇ ਗੁਰੂ ਕਰਨ ਕਾਰਨ ਪਰਮ ਪਿਤਾ ਜੀ ਸਾਧੂ ਵੈਸਨੂ ਵਿਰਾਗੀ ਭੰਡਾਰੇ ਲਈ ਰਸਦ ਮੰਗਦੇ ਹਨ ਬਚਨ ਹੁਆ ਸੰਤੋ ਲੰਗਰ ਤਿਆਰ ਹੋਵੇਗਾ ਤਾਂ ਸ਼ੱਕ ਲੋ ਉਨਾ ਕਿਆ ਅਸੀਂ ਆਪਣੇ ਹੱਥਾਂ ਦਾ ਭੋਜਨ ਕਰਾਂਗੇ ਗੁਰੂ ਜੀ ਕਿਹਾ ਲੰਗਰ ਕੇ ਭੋਜਨ ਪਾਣੀ ਤੋਂ ਬਿਨਾ ਦਾਤਨ ਕਰਨੀ ਬਹੁਤ ਦੋਸ਼ ਹੈ ਜੋ ਬਹੁਤ ਮੈਲੇ ਵਸਤਰ ਰੱਖੇ ਉਹ ਪ੍ਰੇਤ ਰੂਪ ਹੁੰਦਾ ਹੈ ਕਪੜੇ ਚਿੱਟੇ ਹੰਸਾ ਰੂਪ ਹੈ ਇੱਕ ਸਿੱਖ ਕਿਹਾ ਜੀ ਥਿਤਵਾਰ ਦੀ ਗੱਲ ਦੱਸੋ ਜੀ ਬਚਨ ਹੁਆ ਸਿੰਗੋ ਤੁਸੀਂ ਵਿਆਹ ਕੁੜਮਾਈ ਮੁਕਲਾਵਾ ਹੋਰ ਜੋ ਕਾਰਜ ਹੈ ਗੁਰੂ ਕੇ ਬਚਨਾਂ ਦੇ ਅਨੁਸਾਰ ਕਰੋ ਸੰਗਤ ਪੂਨ ਉਪਦੇਸ਼ ਕਮਾਓ ਸਾਖੀ ਕੋ ਗੁਰਪੋਗ ਸੋ ਪਾਓ ਤਨ ਤਨ ਗੁਰੂ ਸਭ ਕੇ ਪਾਖਿਓ ਏ ਸਤਗੁਰੂ ਹਮਾਰੀ ਪਤੇ ਰੱਖਿਓ ਦੋਹਰਾ ਸੰਗਤ ਕੀ ਸੁਨ ਅਰਜ ਕਉ ਜਾਣੀ ਦਰਜ ਮਹਾਨ ਪਾਏ ਮਰਜ ਸਿੱਖਨ ਗੁਰੂ ਬੋਲੇ ਰਿੱਦੇ ਰੁਚਠਾਨ ਸ਼ਲੋਕ ਸ਼੍ਰੀ ਮੁਖਵਾਕ ਪਤੇ ਰਾਖੀ ਗੁਰੂ ਪਾਰ ਬ੍ਰਹਮ ਤਜੇ ਪਰਪੰਚ ਮੋ ਵਿਕਾਰ ਨਾਨਕ ਸੋ ਅਰਾਧਿਏ ਅੰਤ ਨ ਪਾਰ ਵਾਰ ਆਗੇ ਸਾਖੀ ਅਸੀਮੀ ਚੱਲੀ ਗੁਰੂ ਸੱਚੇ ਪਾਤਸ਼ਾਹ ਕਰਨ ਕਾਰਨ ਇੰਬਲੀ ਵਿਖੇ ਦੀਵਾਨ ਲਗਾਇਆ ਔਰ ਇਹ ਸ਼ਬਦ ਉਚਾਰਿਆ 1 ਲੱਖ ਪੁੱਤ 1.5 ਲੱਖ ਨਾਤੀ ਤੇ ਰਾਵਣ ਕਰਦੀਆਂ ਨਾ ਬਾਤੀ भाई मोहर सिंह भंडारी ने हाथ जोड़ के विनती करी हे गुरु करण कारण परमपिता जी साधु वैष्णव वैरागी भंडारे ले ओ रसन मांगदे हन वचन हुआ ओना को आ साडे पास ले आवो जद ओहो आए ता वचन हुआ संतो लंगर तैयार होवेगा ता छक लो ओना किहा ਅਸੀਂ ਆਪਣੇ ਹੱਥਾਂ ਦਾ ਭੋਜਨ ਕਰਾਂਗੇ ਗੁਰੂ ਜੀ ਕਿਹਾ ਲੰਗਰ ਕੇ ਭੋਜਨ ਵਿਖੇ ਕਿਆ ਦੋਸ਼ ਹੈ ਸੰਤਾ ਕਿਹਾ ਤੁਸੀਂ ਜਿਨੈਉ ਨਹੀਂ ਰਖਦੇ ਗੁਰੂ ਸੱਚੇ ਪਾਤਸ਼ਾਹ ਸ਼ਬਦ ਪੜਿਆ ਦਇਆ ਕਪਾ ਸੰਤੋਖ ਸੁਥ ਜਤੂ ਗੰਢੀ ਸਤੂ ਬੱਟੂ ਇਹੂ ਜਿਨੈਉ ਜੀ ਕਾ ਹੈ ਤ ਪਾਡੇ ਕਤੂ ਨਾ ਇਹੂ ਟੁਟੈ ਨਾ ਮਲ ਲਾਗੇ ਨਾ ਇਹੂ ਜਲੈ ਨਾ ਜਾਏ ਤਨ ਸੋ ਮਾਨਸ ਨਾਨਕਾ ਜੋ ਗਲੇ ਚਲੇ ਪਾਏ ਏ ਸੰਤੋ ਅਸਲੀ ਵੈਸਨੋ ਮਤ ਅ ਸਾਡੇ ਸਿੰਘੋ ਖਾ ਹੈ ਨਾ ਸੀਸ ਮੁੰਨਣਾ ਨਾ ਹੁੱਕਾ ਪੀਣਾ ਨਾ ਕੁੱਠਾ ਖਾਣਾ ਹੋਰ ਵੈਸਨੋ ਸਵਾਗਤ ਧਾਰੀ ਹਨ ਲਖਣ ਵੈਸਨੋ ਕਾ ਕੋਈ ਨਹੀਂ ਸਿੱਖੋ ਜਿਹੜਾ ਸਾਡੇ ਲੰਗਰ ਦੀ ਛੂਤ ਮੰਨੇ ਉਸ ਕੋ ਅਨਦੇਵਨਾ ਭਾਰੀ ਦੋਸ਼ ਹੈ ਤੁਸਾ ਉਸ ਦਾ ਆਦਰ ਨਹੀਂ ਕਰਨਾ ਉਹ ਤੁਰਕ ਜੈਸਾ ਹੈ ਜਿਹੜਾ ਸਾਡੇ ਧਰਮ ਦੀ ਨਿੰਦਾ ਕਰੇ ਉਸ ਦਾ ਵਡੱਪਣ ਸਾਡੇ ਕਿਸੇ ਅਰਥ ਹੈ ਜਿੰਨਾ ਸਾਡੇ ਪੰਥ ਵਿੱਚ ਗਲਾਨੀ ਜਾਣੀ ਹੈ ਉਸ ਕੋ ਤੁਸਾਂ ਪੁੱਛਣਾ ਨਹੀਂ ਉਹਨਾਂ ਦੇ ਹੱਥ ਦਾ ਅੰਨ ਦਾ ਪਾਣੀ ਵੀ ਨਹੀਂ ਛੂਣਾ ਹੇ ਸਿੱਖੋ ਜੇਕਰ ਹੁਕਮ ਮੰਨੋਗੇ ਤਾਂ ਗੁਰੂ ਜੀ ਦੇ ਘਰ ਵਿਖੇ ਤੁਹਾਡੀ ਸ਼ੋਭਾ ਹੋਵੇਗੀ ਸੰਗਤ ਪੁੱਛਿਆ ਗੁਰੂ ਜੀ ਅਮਸਿਆ ਕਾ ਦਹੀਂ ਬ੍ਰਾਹਮਣਾ ਕਿਉਂ ਦਈਏ ਗੁਰੂ ਜੀ ਬਚਨ ਕੀਤਾ ਧਰਮ ਸ਼ਾਸਤਰ ਧਰਮ ਸ਼ਾਲਾ ਵਿਖੇ ਦਿਓ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਓ ਭੋਗ ਲਗਾਓ ਸਿੰਘਾਂ ਨੂੰ ਵਰਤਾਇ ਦੇਵਣਾ ਜਿਸ ਅਸਥਾਨ ਵਿਖੇ ਧਰਮ ਸ਼ਾਲਾ ਨਾ ਹੋਵੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾ ਹੋਵੇ ਉਸ ਜਗ੍ਹਾ ਬਹਿ ਮੰਗਮਾ ਸਿੱਖਾਂ ਨੂੰ ਦੇਵੋ ਮੋਨੇ ਨੜੀ ਮਾਰ ਕਿਸੇ ਨੂੰ ਨਹੀਂ ਦੇਵਣਾ ਕਾਂ ਕੁੱਤੇ ਨੂੰ ਪੁੰਨ ਨਹੀਂ ਦੇਣਾ ਜੀਵਨ ਸਿੰਘ ਮਜ਼ਹਬੀ ਅਰਜ਼ ਕਰੀ ਗੁਰੂ ਸੱਚੇ ਪਾਤਸ਼ਾ ਹਿੰਦੂ ਤੇ ਮੁਸਲਮਾਨ ਮੇਰੇ ਨਾਲ ਵਖੇੜਾ ਕਰਦੇ ਹਨ ਗੁਰੂ ਗੋਬਿੰਦ ਸਿੰਘ ਜੀ ਤੇ ਕੁਛ ਨਾ ਬਣਾਇਆ ਔਰ ਤੈਨੂੰ ਆਪਣੇ ਨਾਲ ਵੀ ਨਾ ਰਲਾਇਆ ਤੁਰਕ ਆਖਦੇ ਹਨ ਤੂੰ ਸਾਡੀ ਸੁਣ ਅਸੀਂ ਤੈਨੂੰ ਨਾਲ ਰਲਾਏ ਲੈਣੇ ਹਾਂ ਬਚਨ ਹੋਇਆ ਇੱਕ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਆ हे भाई जीवन सिंह असि तैनू नाल ਰਲਾਏ ਲੈਨੇ ਹਾਂ ਫਿਰ ਵੀ ਤਿੰਨ ਪੰਥ ਰਹਿਣਗੇ ਇੱਕ Hindu ਦੂਜਾ ਮੁਸਲਮਾਨ ਤੀਜਾ ਪੰਥ ਖਾਲਸਾ ਅਸਾ ਤੈਨੂੰ ਚੌਥਾ ਪੰਥ ਸਾਜਿਆ ਹੈ ਤੂੰ ਘਬਰਾਉ ਨਹੀਂ ਗੁਰੂ ਦੀ ਜੀਵਨ ਸਿੰਘ ਨੂੰ ਵਰ ਦਿੱਤਾ ਤੇਰੇ ਝੰਡੇ ਨਿਸ਼ਾਨ ਚੁਲਣਗੇ ਲੱਖੋ ਸਿੰਘ ਮذਹਬੀ ਸਜਣੇ ਸਜਾਣੇ ਲੱਗ ਪਏ ਜੀਵਨ ਸਿੰਘ ਤੇਰੀ ਫਤਹਿ ਗਰਜੇ ਤੇਰੇ ਪੰਥ ਦਾ ਐਸਾ ਵਧੇਗਾ Hindu Muslim ਤੇਰੀ ਸਲਾਮੀ ਵਿੱਚ ਰਹਿਣਗੇ ਤੂੰ ਕਿਸੇ ਮਜ਼ਹਬ ਦੇ ਪੰਥ ਵਿੱਚ ਨਾ ਲੱਗੀ ਮੈਂ ਤੇਰਾ ਮਰਤਬਾ ਬੜਾ ਕੀਤਾ ਹੋਇਆ ਹੈ ਜਿਤਨੇ ਰਾਜੇ ਮਹਾਰਾਜੇ ਪਾਤਸ਼ਾਹ ਹੋਣਗੇ ਸਭਨਾ ਦੇ ਮਜ਼ਹਬੀ ਅਗਵਾਨ ਝੁੱਲਣਗੇ ਨਿਸ਼ਾਨ ਫਤਿਹ ਗੁਰੂ ਖਾਲਸੇ ਦੇ ਨਾਮ ਇੱਕ ਸਿੱਖ ਨੇ ਕਿਹਾ ਜੀ ਦਾਤਣ ਕਰਲੇ ਬਾਹਰਾ ਇਹੋ ਕਟਬਾਸੀ ਸੁਣ जैसे कुआं उजाड़ का तिसका पाप नापुन पानी तो बिना दातन करनी बहुत दोष है जो बहुत मैले बस्तर रखे वो प्रेत रूप होता है कपड़े चिट्टे रखे ता हंस का रूप है एक सिख केहा जी थित दी गल दस्सो जी वचन हुआ सिंगो तुसी व्याखड़ माई मुकलावा और जो कार्य करना होवे ਬੁੱਧਵਾਰ ਵੀਰਵਾਰ ਸ਼ੁੱਕਰਵਾਰ ਸ਼ਨੀਵਾਰ ਕੇ ਬਿਨਾ ਕਿਸੇ ਵਿਚਾਰ ਪਰਮ ਦੇ ਤੁਰੰਤ ਕਰ ਲੈਣਾ ਹੋਰ ਝੂਠੇ ਟੇਵੇ ਰੋਲਾ ਪਾਵਨ ਵਾਲਿਆਂ ਦੇ ਨਹੀਂ ਮੰਨਣੇ ਗੁਰੂ ਜੀ ਸਾਨੂੰ ਕਿਰਪਾ ਕਰਕੇ ਕੜਾਹ ਪ੍ਰਸ਼ਾਦ ਦੀ ਵਾਰਤਾ ਦੱਸੋ ਜੀ ਬਚਨ ਹੁਆ ਕੜਾਹ ਪ੍ਰਸ਼ਾਦ ਪ੍ਰੀਤ ਦੇ ਸੰਯੁਕਤ ਕਰੋ ਕੜਾਹ ਪ੍ਰਸ਼ਾਦ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਲੈ ਜਾਓ ਦੋ ਭਾਗ ਕਰਕੇ ਅਰਦਾਸ ਕਰਾਓ ਇੱਕ ਭਾਗ ਗੁਰੂ ਜੀ ਦੇ ਸਨਮੁਖ ਵਾਟ ਦੇਵੋ ਦੂਜਾ ਭਾਗ ਆਪਣੀ ਸੰਗਤ ਵਿੱਚ ਤੁਸੀਂ ਵਰਤਾਓ ਤਾਂ ਪੁੰਨ ਫਰਲੇਗਾ ਹੋਰ ਬਹਿੰਗਮਾਂ ਨੂੰ ਵਰਤਾਓ ਆਪ ਛਕੋ ਛਕਾਓ ਲਾਲਚ ਸੇ ਨਹੀਂ ਛਕਣਾ ਮੁਲਾਹਜ਼ੇ ਸੇ ਨਹੀਂ ਵਰਤਾਓ ਸ਼ਾਂਦਾ ਇੱਕੋ ਜਿਹਾ ਦਿਓ ਬਹਿੰਗਮ ਲੋੜਵੰਦ ਭੁੱਖੇ ਨੂੰ ਭਲੀ ਪ੍ਰਕਾਰ ਰਜਾਓ ਖਿਲਾਓ गुरु अकाल पूरन प्रसन्न होगा आगे साखी इकासमी चली गुरु जी पातशाह अनंतपुर लोहरगढ़ बिच विराजमान हुए से पहर रात गई बुद्ध सिंह मजैल को बुलाया बुहा खोलो संगत गुरु की आई है गुरु का दर्शन कराओ भाई सिंगा पहरे वाले तेरा नाम की है सिंगा आवाज की जी सच्चे पातशाह असी आप देस चरणा दूड़ हाँ आप कृपा दे पात्र हो, किशन सिंह माली आहलूवालिया दूजा गुरबख्श सिंह तेजा सिंह इच्छा पुनियाणी भाई हरी सिंह लिखारी हजूरिया सरम सिंह शेर सिंह मान सिंह हाँ जी तुसी ठहरो गुरु आगे अर्ज कीती है हुकुम हुआ अंदर सादले अमृत वेले दर्शन होवेगा ਤਾਂ ਗੁਰੂ ਜੀ ਇਸ਼ਨਾਨ ਕਰ ਜਬਜੀ ਸਾਹਿਬ ਸੁਖਮਨੀ ਅਕਾਲ ਉਸਤਤੀ ਆਸਾਂ ਦੀ ਵਾਰ ਚੋਪਈ ਸ਼ਕਾ ਚਾਰ ਲਾਮਾ ਗੁਰੂ ਰਾਮਦਾਸ ਜੀ ਦੀਆਂ ਪੜ ਆਨੰਦ ਪੜਿਆ ਅਰਦਾਸਾਂ ਸੋਧਿਆ ਸਿੰਘਣੀਆਂ ਗੁਰੂ ਕੇ ਬਾਣੀ ਪੜਨ ਐਸੀ ਆਵਾਜ਼ ਆਵੇ ਤਿੰਨ ਲੋਕ ਦੇਵਤੇ ਦੇਵੀਆਂ ਸੰਤ ਭਗਤ ਜੱਛ ਕਿੰਨਰ ਗੁਰੂ ਕੇ ਮੁਖਵਾਕ ਕੀ ਬਾਣੀ ਕਾ ਪਾਠ ਸੁਣਕਰ ਕਹਿ ਤਨ ਸੰਤ ਖਾਲਸਾ ਹੈ ਪਰਮੇਸ਼ਵਰ ਸਿਮਰਦਾ ਹੈ ਤਾਹੀ ਇੰਨਾ ਦੇ ਰਿੱద్ధి ਸਿੱਧੀ ਹੈ ਦੇਵਤਿਆਂ ਆਵਾਜ਼ ਕੀਤੀ ਹੁਣ ਸਿੰਘੋ ਤੁਸਾਂ ਤਰਕ ਜਿੱਤ ਲੈਣੇ ਹਨ ਕੋਈ ਦੇਰ ਨਹੀਂ ਜੇ ਗੁਰੂ ਜੀ ਆਏ ਬੁੱਧ ਸਿੰਘਾ ਗੁਰੂ ਦੇ ਚਰਨਾ ਪਰ ਗਿੜ ਪੜਿਆ ਔਰ ਆਪਣਾ ਸਿਰ ਰੱਖ ਕੇ ਇੱਕ ਤਾਰ ਪੈ ਰਿਹਾ ਗੁਰੂ ਸੱਚੇ ਪਾਤਸ਼ਾਹ ਉਠਾਈ ਕੇ ਆਪਣੇ ਗਲ ਦੇ ਨਾਲ ਲਗਾਇਆ ਔਰ ਇਹੇ ਸ਼ਬਦ ਉਚਾਰਿਆ ਭਾਗੋ ਹੋਇਆ ਸੰਤ ਗੁਰੂ ਮਿਲਾਇਆ ਪ੍ਰਭੁ ਅਵਨਾਸੀ ਕਰ ਮਹਿ ਪਾਇਆ ਸੇਵਾ ਕਰੇ ਪੱਲੂ ਚਸਾ ਨ ਵਿਛੜਾ ਜਨ ਨਾਨਕ ਦਾਸ ਤੁਮਾਰੇ ਜੀਉ ਹਉ ਕੋਲੀ ਜੀਉ ਕੋਲੀ ਕੁਮਾਈ ਜਨ ਨਾਨਕ ਦਾਸ ਤੁਮਾਰੇ ਜੀਉ ਰਹਾਉ ਉਸ ਸਿੱਖ ਨੇ ਫਿਰ ਗੁਰੂ ਜੀ ਦੇ ਹਜ਼ੂਰ ਪੇਟਾ ਰਖੀ ਪੈਲੇ ਸੋ ਅਸਵਾਰ ਹਥਿਆਰ ਸਹਿਤ ਕੋੜਾ ਤੋਪਾ ਜਮੂਰੇ ਊਠ ਮੱਝੀਆਂ ਲਵੇਰੀਆਂ ਗਊਆਂ ਰੱਥਾ ਗੱਡੇ ਗੰਗਾ ਸਾਗਰ 20000 ਰੁਪਈਆ ਨਗਦ ਹੋਰ ਸਾਰੀਆਂ ਵਸਤੂਆਂ ਲੰਗਰ ਦੀਆਂ ਲੈਕਰ ਅਰਦਾਸੀਏ ਅਰਦਾਸ ਕਰੀ ਗੁਰੂ ਕੇ ਚਰਨਾਂ ਨਾਲ ਬਣੀ ਆਵੇ ਰਾਜ ਭਾਗ ਅਟਲ ਰਹੇ ਸਿੱਖ ਅਰਜ ਕੀਤੀ ਹੇ ਗੁਰੂ ਅੰਤਰਜਾਮੀ ਜਗਤ ਗੁਰੂ ਦੀਨ ਦਿਆਲ ਪਤਿਤ ਪਾਵਨ ਸੋਢੀ ਪਾਤਸ਼ਾਹੇ ਜੀ ਆਪ ਦੀ ਦਇਆ ਕਰਕੇ ਗੁਜ਼ਾਰਾ ਮੇਰਾ ਬਹੁਤ ਭਲਾ ਹੈ ਜੀ 헤 ਅੰਤਰਜਾਮੀ ਗੁਰੂ ਜੀ ਸੋ ਗ੍ਰਾਮ ਮੇਰੀ ਰਾਇਤ ਹੈ ਜੀ ਆਬਾਦੀ ਥੋੜੀ ਹੈ ਜੰਗਲ ਬਹੁਤ ਹੈ ਖੇਤੀ ਥੋੜੀ ਹੁੰਦੀ ਹੈ ਸੱਚੇ ਪਾਤਸ਼ਾਹ ਆਪਕਾ ਹੁਕਮਨਾਮਾ ਵਿਸਾਖ ਮਹੀਨੇ ਵਿੱਚ ਪਹੁੰਚਿਆ ਸੀ ਸੋ ਹੁਣ ਮੈਂ ਅੰਨ ਸੰਭਾਲ ਕੇ ਗੁਰੂ ਕੀ ਘਰ ਭੇਟ ਲੈਕਰ ਚਰਨਾ ਵਿਕੇ ਹਾਜ਼ਰ ਹੋਇਆ ਹਾਂ ਜੀ ਸਿੱਖਾ ਸਭ ਆਨੰਦ ਹੋਏਗਾ ਪੰਜਾਬ ਵਿਕੇ ਸਿੰਘਾ ਦਾ ਰਾਜ ਸਿੰਘਾ ਕੇ ਘਰ ਜ਼ਿਮੀਦਾਰ ਬਹੁਤ ਹੋਣਗੇ ਜ਼ਮੀਨਾਂ ਬਹੁਤ ਹੋਣਗੀਆਂ ਜ਼ਮੀਨਾਂ ਬਹੁਤ ਫਲ ਦੇਣਗੀਆਂ ਹਾਲਾ ਰૈયਤ ਦੇਵੇਗੀ ਪਟਵਾਰੀ ਗ੍ਰਾਮ ਗ੍ਰਾਮ ਵਿਕੇ ਰਹੇਗਾ ਨਦੀ ਦਰਿਆ ਵਾਸ ਹੋਣਗੇ ਸਾਰੇ ਮੁਲਕ ਨੂੰ ਸੁਧਾਰਨਗੇ ਗਿਲਾਨੀ ਦੂਰ ਕਰਨਗੇ ਹੰਸ ਦਾ ਮੂਲਕ ਹੋ ਜਾਏਗਾ ਚੰਦਰਮਾ ਵੱਤ ਸੁਥਰਾ ਔਰ ਨਿਰਮਲ ਕਰ ਦੇਵੇਗਾ ਮੇਰੇ ਸਿੰਘਾਂ ਦੀ ਰੱਖਿਆ ਔਰ ਇੱਜ਼ਤ ਕਰਨਗੇ ਸਿੰਘਾਂ ਨੂੰ ਆਪਣੇ ਗੁਰਮਤ ਵਿੱਚ ਪੱਕਿਆ ਰੱਖਣਗੇ ਆਪ ਅਮਰਿਤ ਛਕਾਉਣਗੇ ਚੱਕਰ ਕਿਰਪਾਨ ਕੜਾ ਪਹਿਨਾਉਣਗੇ ਸਿੰਘਾਂ ਦਾ ਸਰੂਪ ਦੇਖ ਕੇ ਪਰਸਨ ਹੋਏਗੇ ਪ੍ਰੇਮ ਕਰਨਗੇ ਜੋ ਮੇਰਾ ਸਿੱਖ ਹੋਏਗਾ ਉਹ ਨਦੀ ਤਾਬਿਆ ਰਹੇਗਾ ਨਮਕ ਲਾਲੀ ਕਰੇਗਾ ਮੇਰੀ ਉਸ ਪਰ ਪ੍ਰਸੰਨਤਾ ਹੋਵੇਗੀ ਜੋ ਕੋਈ ਆਪਤ ਵਿੱਚ ਚੁਗਲੀ ਕਰਕੇ ਘਰ ਪਾੜੇਗਾ ਆਪਣੇ ਹੀ ਭਰਾਵਾਂ ਨੂੰ ਬੁਰਾ ਬੁਰਾ ਆਖੇਗਾ ਔਰ ਆਪਣਾ ਮਾਨ ਚਾਹੇਗਾ ਗੁਰਾਂ ਵੱਲੋਂ ਬੇਮਖ ਹੋਏਗਾ ਨਿੰਦਾ ਕਰੇਗਾ ਰਾਜਾ ਪਾ ਜਾ ਕੇ ਹੋਰਨਾ ਵੱਲੋਂ ਧੋਖਾ ਦੇਵੇਗਾ ਔਰ ਆਪਣੀ ਸਜਾਈ ਪ੍ਰਗਟ ਕਰੇਗਾ ਐਸੇ ਹਿੱਡੇ ਦੇ ਕਾਲੇ ਮਨੁੱਖ ਨੂੰ ਮੈਂ ਮਸੰਦਾ ਦੀ ਨਿਆਇ ਤੇਲ ਨਾਲ ਸੜਾਵਾਂਗਾ ਔਰ ਉਤਰਾ ਸਹਾਈ ਨਾ ਹੋਮਾਂਗਾ ਜਿੰਨਾ ਨਾਲ ਉਹ ਬੁਰਾ ਬੀਜੇਗਾ ਉਹ ਅੰਤ ਸਮੇ ਦਾ ਉਸ ਨੂੰ ਡਾਡਾ ਓਖਾ ਕਰ ਮਾਰਨਗੇ ਏ ਸਿੱਖੋ ਕਿਸੇ ਦੀ ਬੰਦੀ ਕਰਨੀ ਪਾਪ ਹੈ ਆਪਸ ਵਿੱਚ ਮਿਲ ਕੇ ਰਹਿਣ ਨਾਲ ਮਨ ਤੇ ਬੜਿਆਈ ਹੁੰਦੀ ਹੈ ਸੰਗਤ ਪੁੱਛਿਆ ਗੁਰੂ ਜੀ ਬੁੱਧ ਸਿੰਘ ਪਰ ਹਜੂਰ ਦੀ ਬੜੀ ਖੁਸ਼ੀ ਹੋਈ ਹੈ ਬਚਨ ਹੋਇਆ ਇਹ ਪਿੱਛੇ ਧਰਮ ਪੁੱਤਰ ਰਾਜੇ ਦੁਦਿਸ਼ਤਰ ਦਾ অবতার ਸੀ ਇਹ ਸਿੱਖ ਮੇਰਾ ਰੂਪ ਹੈ ਇਹ ਕਲਯੁਗ ਵਿਖੇ ਸਿੰਘ ਧਰਮ ਨੂੰ ਪੱਕਿਆ ਕਰਨ ਲਈ ਫੇਰ ਪੈਦਾ ਹੋਵੇਗਾ ਸਿੰਘਾ ਪੁੱਛਿਆ ਹੇ ਗੁਰੂ ਜੀ ਬੇਤਿਆਂ ਦਾ ਕੀ ਹਾਲ ਹੋਸੀ ਹੁੱਕਾ ਪੀਂਦੇ ਹਨ ਦਾੜੀ ਮੋਣਾਉਂਦੇ ਹਨ ਹਲਾਲ ਖਾਂਦੇ ਹਨ ਸ਼ਰਾਬ ਪੀਕੇ ਮੋਰੀਆਂ ਵਿੱਚ ਗਿਰਦੇ ਹਨ ਬਚਨ ਹੋਇਆ ਇਹ ਸਭ ਖੱਤਰੀਆਂ ਵਿੱਚ ਖਤਮ ਹੋ ਜਾਣਗੇ ਇਹਨਾਂ ਦਾ ਤਪ ਤੇਜ ਨਸ਼ਟ ਹੋ ਜਾਵੇਗਾ ਇਨਾਂ ਸਾਰੀਆਂ ਬੇਦੀ ਕੁਲਵਾਲਿਆਂ ਵਿੱਚੋਂ ਇੱਕ ਬੇਦੀ ਸ਼ੁਭ ਕੁਲ ਦਾ ਕਲਯੁਗ ਵਿੱਚ ਪੈਦਾ ਹੋਏਗਾ ਖਾਲਸਾ ਪੰਥ ਇਹ ਹਿੰਦੂਆਂ ਮੁਸਲਮਾਨਾਂ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਸਿੱਖਾਂ ਵਿੱਚ ਟੋਪੀ ਵਾਲੇ ਰਾਜ ਕਰਨਗੇ ਆਪਣੀ ਸ਼ੁਭ ਬੇਦੀਆਂ ਦੇ ਕੁਝ ਨਵੇਂ sire ਨਾਮ بھر ਕਰੇਗਾ ਸਾਰੀ ਸਿੱਖੀ ਉਸਦੇ ਪੈਰਾਂ ਤੇ ਝੁਕੇਗੀ ਮੇਰਾ ਰੂਪ ਕਰਕੇ ਜਾਣਣਗੇ ਬੜਾ ਭਜਨੀ ਹੋਵੇਗਾ ਆਪ ਰਹਿਦ ਵਿੱਚ ਪੱਕਿਆ ਰਹੇਗਾ ਲੋਕਾਂ ਨੂੰ ਰੱਖੇਗਾ ਉਸਦਾ ਮਾਨ ਜਗਤ ਵਿਖੇ ਜਲ ਸੂਰਜ ਚੰਦਰਮਾ ਦੀ ਨਿਆਇ ਪ੍ਰਕਾਸ਼ੇਗਾ ਉਹ ਆਪਣੇ ਸੁਆਮੀ ਪ੍ਰੀਤਪਾਲਕ ਬਖਤ ਦੇ ਹਾਕਮਾਂ ਦੀ ਸੇਵਾ ਕਰਨ ਦਾ ਉਪਦੇਸ਼ ਸਰਬ ਪਰ ਪ੍ਰਗਟ ਕਰੇਗਾ ਔਰ ਆਪ ਵੀ ਸਿਰੋਪਰੇ ਉਹਨਾਂ ਦਾ ਹਮਦਰਦ ਤੇ ਮਦਦਗਾਰ ਰਹੇਗਾ ਜਿਉਂ-ਜਿਉ ਉਹ ਇਸ ਦੀ ਸੇਵਾ ਤੇ ਇੱਜ਼ਤ ਕਰਨਗੇ ਤਿਉਂ-ਤਿਉ ਉਹਨਾਂ ਦਾ ਇਕਬਾਲ ਦਿਨੋ-ਦਿਨ ਦੁੱਗਣਾ ਔਰ ਚੌਗਣਾ ਪ੍ਰਤਾਪ ਬੜੇਗਾ ਔਰ ਇਹਨਾਂ ਦਾ ਰਾਜ ਸੂਰਜ ਚੰਦਰਮਾ ਉਦੇ ਅਸਤ ਤੱਕ ਹੋਵੇਗਾ ਬੜਾ ਭਾਰੀ ਨਿਆਂ ਰਾਜ ਕਰਨਗੇ ਅੰਮ੍ਰਿਤਸਰ ਗੁਰਦੁਆਰੇ ਦੀ ਇੱਜ਼ਤ ਕਰਨਗੇ ਅੰਮ੍ਰਿਤਸਰ ਜੀ ਦਾ ਇੱਕ ਅਦਬ ਜੋ ਕਰਨ ਹੋ ਬੇਦੀ ਸਾਹਿਬ ਜادہ ਪੂਰਾ ਸਿੰਘ ਹੋਵੇਗਾ ਰਾਜਾ ਪ੍ਰਜਾ ਸਭ ਸਿੱਖ ਹੋਵਣਗੇ ਪਾਦਸ਼ਾਹ ਹਰ ਇੱਕ ਕਾਰਜ ਵਿੱਚ ਉਸ ਦੀ ਸਲਾਹ ਲੈਣਗੇ ਜੋ ਉਸ ਦਾ ਦਰਸ਼ਨ ਕਰਨਗੇ ਉਹਨਾਂ ਨੂੰ ਮੇਰਾ ਦਰਸ਼ਨ ਪ੍ਰਾਪਤ ਹੋਵੇਗਾ ਜੋ ਬਚਨ ਸੁਨੇਗਾ ਸੋ ਮੁਕਤ ਹੋਵੇਗਾ ਜੋ ਸਤਕੁਰ ਕਰਕੇ ਜਾਣੇਗਾ ਉਸਦੇ ਨਾਮ ਦੀਆਂ ਅਰਦਾਸਾਂ ਹੋਣਗੀਆਂ ਚਵਲ ਝੁੱਲਣਗੇ ਉਹ ਆਪਣੇ ਨਾਮ ਬੇਦੀ ਧਰਾਵੇਗਾ ਸਿੱਖੋ ਜੋ ਮੇਰਾ ਹੁਕਮ ਮੰਨਣਗੇ ਸੋ ਨਿਹਾਲ ਹੋਵਣਗੇ ਅੱਗੇ ਸਾਖੀ ਵਿਆਸਮੀ ਚੱਲੀ ਗੁਰੂ ਜੀ ਸੱਚੇ ਪਾਤਸ਼ਾਹ ਦਰਬਾਰ ਲਗਾਕਰ ਚਮਕੌਰ ਸਾਹਿਬ ਵਿਖੇ ਸਿੱਖਾਂ ਨੂੰ ਨਿਹਾਲ ਕੀਤਾ ਸ਼ਬਦ ਪੜਿਆ ਸੰਤਪੁਰਕ ਜਿਨੀ ਜਾਣਿਆ ਸਤਿਗੁਰੂ ਤਿਸਕਾ ਨਾਉ ਤਿਸਕੇ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਉ ਸੰਗਤ ਪੁੱਛਿਆ ਦਸਖਤ ਵਾਲੇ ਖੰਡਿਆਂ ਦੀ ਸ਼ਕਤੀ ਮਰਿਆਦਾ ਦੱਸੋ ਗੁਰੂ ਜੀ ਬਚਨ ਕੀਤਾ ਸਾਹਿਬਜ਼ਾਦੇ ਅਜੀਤ ਸਿੰਘ ਦੇ ਖੰਡੇ ਸਾਤ ਜੋ ਕੋਈ ਅੰਮ੍ਰਿਤ ਛਕੇਗਾ ਸਿੰਘਾ ਹੋਏ ਭਾਵੇਂ ਸਿੰਘਣੀ ਹੋਏ ਉਸ ਕੋ ਵਿਸ਼ਨਪੂਰੀ ਪ੍ਰਾਪਤ ਹੋਵੇਗੀ ਅਜੀਤ ਸਿੰਘ ਵਿਸ਼ਨ ਅਵਤਾਰ ਸੀ ਵਿਸ਼ਨ ਜੀ ਔਰ ਅਕਾਲ ਪੁਰਖ ਜੀ ਦਾ ਦਰਸ਼ਨ ਪ੍ਰਾਪਤ ਹੋਵੇਗਾ ਜੋ ਕੋਈ ਜੁਝਾਰ ਸਿੰਘ ਦੇ ਝੰਡੇ ਖੰਡੇ ਸਾਥ ਅੰਮ੍ਰਿਤ ਛਕੇਗਾ ਉਸ ਤੋਂ ਬ੍ਰਹਮਾ ਪੂਰੀ ਪ੍ਰਾਪਤ ਹੋਵੇਗੀ ਜੁਝਾਰ ਸਿੰਘ ਬ੍ਰਹਮਾ ਦਾ ਅਵਤਾਰ ਸੀ ਜੋ ਸਿੰਘ ਫਤੇ ਸਿੰਘ ਦੇ ਖੰਡੇ ਸਾਥ ਅੰਮ੍ਰਿਤ ਛਕੇਗਾ ਉਸ ਕੋ ਸ਼ਿਵ ਪੂਰੀ ਪ੍ਰਾਪਤ ਹੋਵੇਗੀ ਜੋ ਰਾਵਰ ਸਿੰਘ ਜੀ ਸੇ ਇੰਦਰ ਪੂਰੀ ਪ੍ਰਾਪਤ ਹੋਵੇਗੀ ਵਿਸ਼ਨੂੰ ਬ੍ਰਹਮਾ ਸ਼ਿਵ ਇੱਕ ਸਮਾਨ ਹਨ ਭੇਦ ਨਹੀਂ ਸਮਝਣਾ ਇੰਦਰ 33 ਕਰੋੜੀ ਦੇਵਤੇ ਪਰ ਹੈ ਗੰਗਾ ਗਿਆ ਕਾਸ਼ੀ ਪ੍ਰਯਾਗ ਬਦਰੀਨਾਥ ਹੋਰ 68 ਤੀਰਥ ਇੰਦਰ ਰਾਜੇ ਦੀ ਆਗਿਆ ਵਿੱਚ ਹਨ ਵਿਸ਼ਨੂੰ ਜੀ ਵਿਖੇ ਸਤੋ ਗੁਣ ਜ਼ਿਆਦਾ ਹੈ ਧੀਰਜ ਖਿਮਾ ਦਇਆ ਸੰਤੋਖ ਰੱਖਿਆ ਕਰਨੀ ਵਿਸ਼ੇਸ਼ ਹੈ ਤਾਂ ਉਸ ਦੀ उपमा ज्यादा होती है शब्द कई बार पसर पसार सदा सदा इको इनकार ना कोई मित्र है ना शत्रु है जियो प्राणा है शब्द रजना कोई जीव्या पहुंची ना चलिया कोई ज्ञानी जीव सदा सदा सूरती ही पति जब जीते जाप जी का पाठ पुन बराबर जानो ਸੰਗਤ ਅਰਜ਼ ਕਰੀ ਜੀ ਸਾਹਿਬ ਜਾਦਿਆਂ ਦੀ ਕਥਾ ਬੜੀ ਅਸਚਰਜ ਹੈ ਜੀ ਸਿੱਖਾਂ ਅਰਜ਼ ਕੀਤੀ ਜੇ ਤੁਹਾਡੇ ਸਿੱਖ ਸੰਤ ਸਹਿਰ ਧਾਰੀ ਸਤਨਾਮ ਤੇ ਵਾਹਿਗੁਰੂ ਜਾਪ ਕਰਨ ਵਾਲੇ ਖੰਡੇ ਧਾਰੀ ਪ੍ਰਾਣੀਆਂ ਕੇ ਨਿਮਇਤ ਅਚਾਰਾਂ ਦਾ ਕੋਦਾਨ ਕਰਦੇ ਹਨ ਉਹਨਾਂ ਨੂੰ ਕੀ ਫਲ ਪ੍ਰਾਪਤ ਹੋਵੇਗਾ ਬਚਨ ਹੁਆ ਸਿੱਖੋ ਸੰਤੋ ਭਗਤੋ ਗੁਰੂ ਇਸ਼ਟ ਕੇ ਪਿਆਰਿਓ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਛੋੜ ਕੇ ਆਪਣੀ ਮੁਕਤੀ ਬਾਸਤੇ ਅਸਚਾਰਜਾਂ ਪਾਸੂ ਕਿਰਤ ਕਰਵਾਉਣ ਔਰ ਦਾਨ ਦੇਣਗੇ ਉਹ ਕੁੱਤੇ ਦੀ ਜੂੰ ਪੈਕਰ ਖਾਣਗੇ ਖੰਡੇ ਦੀ ਪਾਲ ਸ਼ੱਕ ਨੜੀ ਮਾਰ ਕਉ ਦਾਨ ਦੇਣਗੇ ਉਹ ਤੁਰਕ ਦੀ ਜਾਨ ਪੈ ਕੇ ਖਾਵਣਗੇ ਸੰਗਤ ਪੁੱਛਿਆ ਗੁਰੂ ਜੀ ਤੁਹਾਡੇ ਖੰਡੇ ਦਾ ਕੀ ਮਹੱਤਮ ਹੈ ਬਚਨ ਹੁਆ पिता का जन्म के जाने पुतु सगल परोई अपुणे सुते सिखो साडा खंडा अकाल पुरख की बख्शीश है इस विखे मुक्ति की बेअंत कला है जिस प्राणी दिया फुल्ला को इस हांत अमृत चका करके जल प्रवाह करे फिर जीव चौरासी मूल नहीं पावेगा नाम विखे ते अमृत विखे इतनी को कला है ਸਾਧ ਸੰਤ ਸਿੱਖ ਕੀ ਸੇਵਾ ਕਰੋ ਕੁੰਭੇ ਨਰਕ ਕਭੀ ਨਾ ਪਾਵੋਗੇ ਕਬੀਰ ਜਾ ਘਰ ਸਾਧਨਾ ਸੇਵੇ ਹਰ ਕੀ ਸੇਵਾ ਨਹੀਂ ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹੀ ਇਹ ਵੀ ਗੁਰੂ ਜੀ ਕਾ ਬਚਨ ਵਰਤਮਾਨ ਹੋ ਜਾਂਦਾ ਹੈ ਖਵਾਰ ਹੋਏ ਸਭ ਮਿਲenge ਬਚੇ ਸ਼ਰਨ ਜੋ ਹੋਏ ਗੁਰੂ ਕੇ ਡੇਰੇ ਦੇ ਹਰੀਜਨ ਦੇ ਦੋ ਪੁੱਤਰ ਜੋ ਸੇਵਾ ਕਰਦੇ ਹੁੰਦੇ ਸੀ ਪ੍ਰਸ਼ਾਦ ਛਕਦੇ ਮਰ ਗਏ ਹਰੀਜਨ ਦੇ ਘਰ ਵਾਲੀ ਬਹੁਤ ਬਿਰਲਾਕ ਕਰਨੇ ਲੱਗੀ ਗੁਰੂ ਜੀ ਪਾਸ ਆ ਕੇ ਰੋਵੇ ਬਚਨ ਹੁਆ ਤੂੰ ਸੱਚ ਬੋਲੇਗੀ ਤਾਂ ਤੇਰੇ ਪੁੱਤਰ ਜਿਉਂ ਉੱਠਣਗੇ ਉਹ ਬੋਲੀ ਗੁਰੂ ਜੀ ਮੈਂ ਕੀ ਅਰਜ਼ ਕਰਾਂ ਸਾਡੇ ਪਾਸੋਂ ਬਹੁਤ ਗੁਨਾਹ ਹੁਆ ਜੀ ਮਹਾਰਾਜ ਆਪ ਦੇ ਪਸ਼ੂਆਂ ਕੋ ਇਨਾਂ ਨੇ ਵਿਖ ਦੇਵਣ ਨੂੰ ਰੋਟੀ ਪਕਾ ਕੇ ਰੱਖੀ ਸੀ ਉਹ ਰੋਟੀ ਭੁੱਲ ਕੇ ਆਪ ਖਾ ਲੈ ਇਨਾਂ ਨੇ ਹੁਣ ਖਾਵਨਸਾਰ ਸਬੇ ਹੀ ਮਰ ਗਏ ਹਨ ਬਚਨ ਹੁਆ ਪਾਪੀ ਕਾ ਕਰ ਅਗਨੇ ਮਾਹੇ ਜਲਤ ਰਹੇ ਮਿਟਵੇ ਕਮ ਨਾਹੇ ਤਮ ਮਹਾਰਾਜ ਗਰੀਬ ਨਿਵਾਜ਼ ਦਇਆਲ ਹੋਏ ਔਰ ਜਲ ਮੰਗਵਾਏ ਉਨਾ ਪੁਰ ਸਤਨਾਮ ਸ੍ਰੀ ਵਾਹਿਗੁਰੂ ਕਰਕੇ ਛਿੱਟੇ ਮਾਰੇ हरिजंदे पुत्र ज्यों उठे फिर संगत पूछया सच्चे पातशाह गुरु अमरदास जी के फुल हरिसर पाए जो महाराज जी हरिसर श्री गंगा जी को आपने कहा है जहाँ और किसी जगह का नाम है जी वचन हुआ गंगा का नाम श्री गंगा जी हरिद्वार है हरिसरदा गुरुद्वारे का नाम है उसमें स्नान करने का बड़ा पुण्य है ਜਿਹੜਾ ਉਸ ਜਗ੍ਹਾ ਤਲਾ ਹੈ ਉਸੀ ਦਾ ਨਾਮ ਹਰੀਸਰ ਹੈ ਜਿਹੜਾ ਉੱਥੇ ਜਾਵੇਗਾ ਨਿਹਾਲ ਹੋਵੇਗਾ ਜੋ ਮੰਨੇਗਾ ਸੋ ਸੁਖ ਪਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ